ਸਿਮਰਨ, ਜੋਤ, ਆਹ ਸਮਾਨ ਨਾ ਚੱਕ ਕੇ ਪਿੱਛੇ ਲਾ ਦਿਓ ਤੇ ਨਾਲੇ ਨੌਂ ਵੱਜ ਗਏ ਆ, ਸਮਾਨ ਚੱਕੋ ਬਾਹਰੋਂ ਵੀ ਤੇ ਵਧਾਈਏ ਦੁਕਾਨ।
ਹਾਂਜੀ ਵੀਰੇ। ਠੀਕ ਹੈ।
ਮੈਂ ਨਾ ਪੰਜ ਮਿੰਟ ਸਾਹਮਣੇ ਸਬਜ਼ੀ ਲੈ ਕੇ ਆਇਆ।
ਠੀਕ ਹੈ ਵੀਰੇ। ਵੀਰੇ, ਆ ਪਿੱਛੇ ਰੱਖੋ ਸਮਾਨ।
ਦੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਵੀਰੇ ਸਤਿ ਸ਼੍ਰੀ ਅਕਾਲ। ਮੇਕਅਪ ਕਿਟ ਤਿਆਰ ਕਰਵਾਉਣਾ ਸੀ।
ਸਤਿ ਸ਼੍ਰੀ ਅਕਾਲ ਦੀਦੀ।
ਹੁਣੀ ਕਰਵਾਉਣੀ ਆ?
ਹਾਂਜੀ।
ਪਰ ਹੁਣ ਤਾਂ ਸਾਡੇ ਦੁਕਾਨ ਵਧਾਉਣ ਦਾ ਟਾਈਮ ਆ।
ਸਾਨੂੰ ਨਾ ਐਮਰਜੈਂਸੀ ਚਾਹੀਦੀ ਹੈ, ਅਸੀਂ ਸਵੇਰੇ ਜਾਣਾ ਵਾ।
ਚਲੋ ਠੀਕ ਆ ਫਿਰ, ਇੱਕ ਨਾ ਕਿੱਟ ਤਿਆਰ ਹੀ ਆ। ਵੀਰੇ, ਫੜਾਇਓ। ਆ ਦੇਖੋ, ਇਹ 'ਚ ਸਾਰਾ ਸਮਾਨ ਨਾ ਪ੍ਰੋਪਰ ਹੈਗਾ ਹੀ ਆ।
ਦੀ ਕਿੰਨੇ ਦਾ?
ਇਹ ਪੰਜ ਹਜ਼ਾਰ ਦੀ।
ਦੀਦੀ, ਮਹਿੰਗੀ ਨਹੀਂ?
ਪਰ ਕਿੱਟ ਤਾਂ ਦੋ ਤਿੰਨ ਹਜ਼ਾਰ 'ਚ ਬਣ ਜਾਂਦੀ ਹੈ ਵਧੀਆ।
ਇੱਕ ਤਾਂ ਨਾ ਤੁਸੀਂ ਸਾਡੇ ਦੁਕਾਨ ਵਧਾਉਣ ਦੇ ਟਾਈਮ ਤੇ ਆਏ ਹੋ, ਲੈਣੀ ਆ ਤਾਂ ਲੈ ਲਓ, ਨਹੀਂ ਤਾਂ ਟਾਈਮ ਨਾ ਖਰਾਬ ਕਰੋ।
ਕੋਈ ਨਾ, ਨਹੀਂ ਲੈਂਦੇ ਆਪਾਂ ਜਾਣਾ ਵੀ ਆਪਾਂ ਸਵੇਰੇ।
ਚਲੋ ਹਾਂਜੀ, ਚਲੋ ਦੀਦੀ ਦੇ ਦਿਓ।
ਕੋਈ ਨਾ, ਕਰ ਦਿਓ ਪੈਕ।
ਦੀਦੀ ਹਲੋ।
ਠੀਕ ਹੈ।
ਠੀਕ ਆ ਦੀ।
ਵੈਸੇ ਨਾ ਤੁਸੀਂ ਮਜਬੂਰੀ ਦਾ ਫਾਇਦਾ ਚੱਕ ਰਹੇ ਹੋ।
ਹਾਂਜੀ।
ਤੁਹਾਡੇ ਲਈ ਅਸੀਂ ਦੁਕਾਨ ਇੰਨੇ ਟਾਈਮ ਤੱਕ ਖੋਲ੍ਹ ਕੇ ਰੱਖੀ ਨਾ, ਤੁਹਾਡੇ ਲਈ ਇਹੀ ਬਹੁਤ ਵੱਡੀ ਗੱਲ ਆ। ਜਾ ਸਕਦੇ ਹੋ।
ਦੀਦੀ, ਪਰ ਇੰਨੀ ਮਹਿੰਗੀ ਵੀ ਨਹੀਂ ਆਉਂਦੀ ਜਿੰਨੀ ਤੁਸੀਂ ਦੇ ਦਿੱਤੇ ਸਾਨੂੰ। ਚਲੋ ਕੋਈ ਨਹੀਂ।
ਦੀਦੀ, ਵੈਸੇ ਕਿੱਟ ਨਾ ਤਿੰਨ ਹਜ਼ਾਰ ਦੀ ਤੁਸੀਂ ਪੰਜ ਹਜ਼ਾਰ ਦੀ ਕਿਉਂ ਸੇਲ ਕੀਤੀ?
ਇਹਦੇ 'ਚ ਵੀ ਫਾਇਦਾ ਵਾ।
ਪਰ ਦੀਦੀ, ਇੱਦਾਂ ਤਾਂ ਗ੍ਰਾਹਕ ਖਰਾਬ ਹੋ ਜਾਣੇ ਆ।
ਕੁਛ ਖਰਾਬ ਨਹੀਂ ਹੁੰਦਾ। ਆ ਚੁੱਕੋ ਹਜ਼ਾਰ ਰੁਪਇਆ ਤੁਹਾਡਾ ਤੇ ਹਜ਼ਾਰ ਰੁਪਇਆ ਮੇਰਾ, ਆਪਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਬਚ ਗਿਆ। ਨਾਲੇ ਮੇਰੀ ਗੱਲ ਸੁਣ ਲਓ, ਵੀਰੇ ਨੂੰ ਨਹੀਂ ਪਤਾ ਲੱਗਣਾ ਚਾਹੀਦਾ। ਤਨਖਾਹ ਕਿੰਨੀ ਆ ਤੁਹਾਡੀ?
ਸੱਤ ਹਜ਼ਾਰ।
ਫੇਰ ਗੁਜ਼ਾਰਾ ਹੁੰਦਾ? ਔਖਾ ਹੀ ਹੁੰਦਾ ਹੋਣਾ। ਆ ਫੜੋ, ਵੀਰੇ ਨੂੰ ਨਾ ਦੱਸਿਓ।
ਚਲੋ, ਵੈਸੇ ਫਾਇਦਾ ਤਾਂ ਹੈਗਾ ਵਾ।
ਹੂੰ, ਤੇ ਹੁਣ ਇਹਨੂੰ ਜੇਬ 'ਚ ਪਾ ਲਓ। ਅ ਵੀਰੇ, ਕਸਟਮਰ ਆਇਆ ਸੀਗਾ।
ਕਸਟਮਰ ਆਇਆ?
ਹਾਂਜੀ।
ਕੀ ਲੈ ਕੇ ਗਿਆ?
ਵੀਰੇ, ਉਹ ਮੇਕਅਪ ਕਿੱਟ ਦਿੱਤੀ ਆ।
ਕਿੰਨੇ ਦੀ?
ਤਿੰਨ ਹਜ਼ਾਰ ਦੀ।
ਚਲੋ ਇਹ ਤਾਂ ਵਧੀਆ ਹੋ ਗਿਆ ਨਾ, ਜਾਂਦੇ ਜਾਂਦੇ ਵੀ ਵਧੀਆ ਗਾਹਕ ਆ ਗਿਆ।
ਹਾਂਜੀ ਹਾਂਜੀ, ਚੱਲੀਏ ਵੀਰੇ ਹੁਣ ਆਪਾਂ?
ਚਲੋ ਚੱਲੀਏ।
ਚਲੋ ਫਿਰ।
ਗਿਆਰਾਂ ਵੱਜ ਗਏ ਆ, ਨਾ ਸਿਮਰਨ ਆਈ ਆ, ਨਾ ਜੋਤ ਆਇਆ ਵਾ, ਨਾ ਹੀ ਇਹਨਾਂ ਨੇ ਮੈਨੂੰ ਫੋਨ ਕੀਤਾ ਵਾ। ਫੋਨ ਕਰਕੇ ਪੁੱਛਿਆ ਤਾਂ ਸੀ ਕਿ ਰਹਿ ਕਿੱਥੇ ਗਏ ਇਹ। ਪਹਿਲੇ ਜੋਤ ਨੂੰ ਫਲਾਨਾ ਫੋਨ। ਫੋਨ ਹੀ ਨਹੀਂ ਚੱਕ ਰਿਹਾ। ਸਿਮਰਨ ਨੂੰ ਕਰਦਾ ਫੋਨ।
ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਸਿਮਰਨ। ਸਿਮਰਨ ਕਿੱਥੇ ਰਹਿ ਗਈ?
ਵੀਰੇ ਅੱਜ ਮੈਂ ਆਉਣਾ ਨਹੀਂ ਹੈਗਾ।
ਕਿਉਂ,
ਵੀਰੇ ਮੇਰੀ ਤਬੀਅਤ ਖਰਾਬ ਆ, ਸਿਰ ਦਰਦ ਹੋ ਰਿਹਾ, ਨਾਲੇ ਪੇਟ ਵੀ ਦਰਦ ਹੋ ਰਿਹਾ ਵਾ।
ਪੂਰੀ ਛੁੱਟੀ ਤੇ ਹੈ ਕਿ ਆਏਂਗੀ ਹਾਫ ਟਾਈਮ ਬਾਅਦ?
ਨਹੀਂ ਵੀਰੇ, ਆਊਂਗੀ ਨਹੀਂ, ਕੱਲ੍ਹ ਹੀ ਆਊਂਗੀ।
ਚੱਲ ਠੀਕ ਆ, ਦਵਾਈ ਲੈ ਕੇ ਆਰਾਮ ਕਰ ਲੈ ਫਿਰ।
ਠੀਕ ਹੈ ਵੀਰੇ।
ਜੋਤ ਨੂੰ ਫੋਨ ਦੁਬਾਰਾ ਕਰਦਾ, ਫੋਨ ਕਿਉਂ ਨਹੀਂ ਚੱਕਿਆ ਇਹਨੇ? ਫੋਨ ਹੀ ਨਹੀਂ ਚੱਕ ਰਿਹਾ। ਚੱਲ ਹੋ ਸਕਦਾ ਇਹਦੀ ਵੀ ਕੋਈ ਮਜਬੂਰੀ ਹੋਵੇ। ਆਹ ਕਿਹਦਾ ਫੋਨ ਆ ਗਿਆ? ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਵੀਰੇ, ਮੈਂ ਜੋਤ ਬੋਲਦਾ।
ਸਤਿ ਸ੍ਰੀ ਅਕਾਲ ਜੋਤ, ਕਿੱਥੇ ਰਹਿ ਗਿਆ? ਇੰਨੇ ਫੋਨ ਕੀਤੇ, ਫੋਨ ਵੀ ਨਹੀਂ ਚੱਕਦਾ ਪਿਆ।
ਵੀਰੇ ਮੇਰਾ ਫੋਨ ਨਾ ਪਾਣੀ 'ਚ ਡਿੱਗ ਗਿਆ ਸੀ, ਖਰਾਬ ਹੋ ਗਿਆ ਸੀਗਾ, ਇਸ ਕਰਕੇ ਮੈਂ ਹੁਣ ਫੋਨ ਸਹੀ ਕਰਾਉਣ ਆਇਆ ਮੈਂ ਇੱਧਰ ਮਾਰਕੀਟ।
ਫੋਨ ਸਹੀ ਕਰਾਉਣਾ ਹੈ, ਬਾਰਾਂ ਵੱਜ ਗਿਆ, ਦੁਕਾਨ ਤੇ ਕਦੋਂ ਆਉਣਾ ਤੂੰ?
ਵੀਰੇ ਬਸ ਜਦੋਂ ਫੋਨ ਸਹੀ ਹੋ ਜਾਊ ਉਦੋਂ ਆ ਜਾਊਂਗਾ ਮੈਂ, ਜਾਂ ਫਿਰ ਕੱਲ੍ਹ ਹੀ ਆ ਸਕਦਾ ਮੈਂ, ਅੱਜ ਨਹੀਂ ਨਾ ਆ ਸਕਦਾ।
ਕਿਉਂ ਅੱਜ ਕਿਉਂ ਨਹੀਂ ਆ ਸਕਦਾ? ਕਿੰਨਾ ਕੁ ਟਾਈਮ ਲੱਗਣਾ ਵਾ?
ਵੀਰੇ ਉਹ ਤਾਂ ਕਹਿੰਦੇ ਦੋ ਤਿੰਨ ਘੰਟੇ ਲੱਗਣੇ ਆ, ਬਾਕੀ ਪਤਾ ਨਹੀਂ ਹਜੇ।
ਤੇ ਫੋਨ ਸਹੀ ਹੋ ਜਾਊਗਾ, ਤੂੰ ਬਾਅਦ ਚ ਜਾ ਕੇ ਲੈ ਆਈ, ਆ ਜਾ ਦੁਕਾਨ ਤੇ।
ਨਹੀਂ ਵੀਰੇ, ਮੈਂ ਉਹਨਾਂ ਦੇ ਕੋਲ ਖੜ੍ਹ ਕੇ ਸਹੀ ਕਰਾ ਰਿਹਾ ਨਾ, ਕੁਛ ਪਤਾ ਨਹੀਂ ਉਹ ਸਮਾਨ ਪਾਰਟ ਪੂਰਟ ਕੱਢ ਕੱਢ ਦੇਣ ਤਾਂ।
ਚੱਲ ਦੇਖ ਲਾ ਫਿਰ, ਜੇ ਜਲਦੀ ਫ੍ਰੀ ਹੋ ਗਿਆ ਤਾਂ ਆ ਜੀ ਦੁਕਾਨ ਤੇ।
ਹਾਂਜੀ ਹਾਂਜੀ ਵੀਰੇ, ਓਕੇ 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 ਵੀਰੇ।
ਓਕੇ।
ਦੀਦੀ ਚੱਲੀਏ, ਟਾਈਮ।
ਜੀ ਚੱਲਦੇ ਹਾਂ। ਵੀਰੇ ਤੁਹਾਨੂੰ ਪਤਾ ਅੱਜ ਕੀ ਆ?
ਹਾਂ, ਇੱਕ ਤਰੀਕ ਆ, ਤਨਖਾਹ ਮਿਲੀ ਨਾ ਆਪਾਂ ਨੂੰ।
ਹਾਂਜੀ, ਚੱਲੀਏ ਹੁਣ ਵੀਰੇ ਕੋ।
ਚਲੋ।
ਵੀਰੇ ਚੱਲੀਏ, ਟਾਈਮ ਹੋ ਗਿਆ।
ਹਾਂ ਚੱਕੋ ਸਮਾਨ, ਵਧਾ ਦਿੰਦੇ ਦੁਕਾਨ।
ਵੀਰੇ ਅੱਜ ਪਤਾ ਤੁਹਾਨੂੰ ਕੀ ਆ?
ਅੱਜ ਇੱਕ ਤਰੀਕ ਆ।
ਤਨਖਾਹ ਦੇਣੀ ਅੱਜ ਤੁਸੀਂ ਸਾਨੂੰ।
ਤਨਖਾਹ ਕਾਹਦੀ?
ਵੀਰੇ ਮਹੀਨਾ ਪੂਰਾ ਹੋ ਗਿਆ।
ਅੱਛਾ ਮਹੀਨਾ ਪੂਰਾ ਹੋ ਗਿਆ ਵਾ, ਪਤਾ ਹੀ ਨਹੀਂ ਲੱਗਿਆ ਹਨਾ।
ਹਾਂਜੀ। ਹਾਂਜੀ।
ਪਰ ਤਨਖਾਹ ਨਹੀਂ ਦੇਣੀ ਐਤਕੀ ਤੁਹਾਨੂੰ।
ਕਿਉਂ ਵੀਰੇ?
ਕਿਉਂ ਮਜ਼ਾਕ ਕਰੀ ਜਾਂਦੇ ਪਏ ਹੋ?
ਮਜ਼ਾਕ ਨਹੀਂ ਕਰ ਰਿਹਾ, ਹੁਣ ਤੋਂ ਤੁਹਾਨੂੰ ਤਨਖਾਹ ਨਹੀਂ ਮਿਲਿਆ ਕਰਨੀ।
ਵੀਰੇ ਕਿਉਂ? ਇੰਨੀ ਇਮਾਨਦਾਰੀ ਨਾਲ ਅਸੀਂ ਕੰਮ ਕਰਦੇ ਪਏ ਆ ਤੇ ਤੁਸੀਂ ਕਹਿੰਦੇ ਹੋ ਤਨਖਾਹ ਨਹੀਂ ਦੇਣੀ।
ਸੋਚ ਕੇ ਦੇਖ, ਤੂੰ ਇਮਾਨਦਾਰੀ ਨਾਲ ਕੰਮ ਕਰ ਰਹੀ ਹੈ ਦੁਕਾਨ ਤੇ?
ਹਾਂਜੀ।
ਵੀਰੇ ਇਮਾਨਦਾਰੀ ਨਾਲ ਕਰ ਰਹੇ ਹਾਂ, ਮਹੀਨਾ ਹੋ ਗਿਆ।
ਪਰਸੋਂ ਦੱਸੀ ਕੀ ਹੋਇਆ ਸੀ ਇਹਨੂੰ,
ਪਰਸੋਂ ਵੀਰੇ ਕੁਛ ਨਹੀਂ ਹੋਇਆ ਸੀ।
ਕੀ ਹੋਇਆ ਸੀ ਪਰਸੋਂ?
ਤੈਨੂੰ ਵੀ ਨਹੀਂ ਯਾਦ ਆ ਰਿਹਾ? ਮੈਂ ਦਵਾਨਾ ਯਾਦ ਤੁਹਾਨੂੰ।
ਵੀਰੇ, ਆਹ ਫੜੋ ਆਪਣੀ ਕਿੱਟ। ਤੁਸੀਂ ਸਾਡੇ ਨਾਲ ਧੋਖਾ ਕੀਤਾ ਵਾ।
ਕੀ ਹੋ ਗਿਆ ਭੈਣੇ?
ਵੀਰੇ, ਕਿੱਟ ਵੀ ਤੁਸੀਂ ਇੰਨੀ ਮਹਿੰਗੀ ਲਾਈ ਹੈ, ਸਮਾਨ ਵੀ ਨਹੀਂ ਪੂਰਾ ਪਾਇਆ ਹੈਗਾ।
ਕੀ ਨਹੀਂ ਹੈਗਾ ਇਹਦੇ ਚ ਸਮਾਨ?
ਵੀਰੇ, ਮੇਨ ਚੀਜ਼ਾਂ ਤਾਂ ਹੈ ਨਹੀਂ, ਹੈਂਕੀ, ਕੰਘਾ, ਸੰਦੂਰ ਵਿੱਚ ਪਾਇਆ ਹੀ ਨਹੀਂ ਹੋਇਆ। ਇਹ ਤਾਂ ਸ਼ੁਕਰ ਹੈ ਅਸੀਂ ਘਰੇ ਦੇਖ ਲਿਆ, ਜੇ ਉੱਥੇ ਲੈ ਕੇ ਜਾਵਾਂਗੇ ਸਾਡੀ ਬੇਇੱਜ਼ਤੀ ਹੋ ਜਾਣੀ ਸੀ ਕਿ ਮੇਨ ਸਮਾਨ ਹੀ ਨਹੀਂ ਹੈਗਾ ਇਹ 'ਚ।
ਨਾਲੇ ਕਿੱਟ ਵੀ ਵੀਰੇ ਇੰਨੀ ਮਹਿੰਗੀ ਤੁਸੀਂ ਲਾਈ ਸੀ।
ਮਹਿੰਗੀ ਤਾਂ ਨਹੀਂ ਬੇਟਾ, ਤਿੰਨ ਹਜ਼ਾਰ ਦੀ ਆਂਦੀ, ਮੈਂ ਤਾਂ ਤਿੰਨ ਹਜ਼ਾਰ ਹੀ ਲਾਈ ਆ।
ਨਹੀਂ ਵੀਰੇ, ਕਿੱਟ ਬਹੁਤ ਮਹਿੰਗੀ ਲਾਈ ਸੀ ਤੁਸੀਂ।
ਵੀਰੇ, ਪੰਜ ਹਜ਼ਾਰ ਦੀ ਕਿੱਟ ਲਾਈ ਆ ਉਹਨਾਂ ਨੇ, ਉਹ ਦੀਦੀ ਵੀਰੇ ਕਿੱਥੇ ਨੇ?
ਉਹ ਤਾਂ ਅੱਜ ਆਏ ਨਹੀਂ ਆ।
ਵੀਰੇ, ਸਾਨੂੰ ਤਾਂ ਕਿਸੇ ਨੇ ਭੇਜਿਆ ਸੀ ਕਿ ਉਹ ਦੁਕਾਨ ਤੇ ਚਲੇ ਜਾਓ, ਤੁਹਾਨੂੰ ਵਧੀਆ ਕਿੱਟ ਮਿਲ ਜੂਗੀ। ਸਾਨੂੰ ਕੀ ਪਤਾ ਸੀ ਤੁਸੀਂ ਮਜਬੂਰੀ ਦਾ ਫਾਇਦਾ ਚੱਕੋਗੇ।
ਮਜਬੂਰੀ ਦਾ ਫਾਇਦਾ
ਹਾਂਜੀ ਵੀਰੇ, ਮਜਬੂਰੀ ਦਾ ਫਾਇਦਾ ਚੱਕਿਆ ਵਾ। ਸਾਨੂੰ ਐਮਰਜੈਂਸੀ ਚਾਹੀਦੀ ਸੀ, ਰਾਤ ਦਾ ਟਾਈਮ ਸੀਗਾ, ਸਾਰੀ ਦੁਕਾਨਾਂ ਬੰਦ ਹੋ ਗਈਆਂ ਸੀਗੀਆਂ।
ਮਤਲਬ ਕਹਿ ਰਹੇ ਹੋ ਕੋਈ ਪੰਜ ਹਜ਼ਾਰ ਦੇ ਕੇ ਗਏ ਹੋ ਤੁਸੀਂ?
ਪੰਜ ਹਜ਼ਾਰ ਦੇ ਕੇ ਗਏ ਆ ਵੀਰੇ, ਦੀਦੀ ਤੇ ਵੀਰੇ ਸੀ, ਤੁਸੀਂ ਹੈ ਨਹੀਂ ਸੀਗੇ ਉਦੋਂ।
ਹੈਲੋ।
ਹੈਲੋ।
ਜੋਤ, ਜਿਹੜੇ ਰਾਤ ਕਿੱਟ ਲੈ ਕੇ ਗਏ ਸੀ, ਉਹ ਕਿੰਨੇ ਦੀ ਲੈ ਕੇ ਗਏ ਸੀ?
ਹਾਂਜੀ ਵੀਰੇ। ਉਹ ਵੀਰੇ ਪੰਜ, ਉਹ ਨਹੀਂ ਨਹੀਂ ਵੀਰੇ, ਤਿੰਨ ਹਜ਼ਾਰ ਦੀ।
ਸੱਚੋ ਸੱਚ ਦੱਸ ਦੇ ਮੈਨੂੰ, ਕਿੰਨੇ ਦੀ ਲੈ ਕੇ ਗਏ ਸੀ?
ਉਹ ਵੀਰੇ, ਪੰਜ ਹਜ਼ਾਰ ਦੀ ਲੈ ਕੇ ਗਏ ਸੀਗੇ।
ਠੀਕ ਆ।
ਵੀਰੇ, ਉਹ ਚੀਜ਼ਾਂ ਪਾ ਲਓ, ਅਸੀਂ ਸ਼ੁਕਰ ਦੇਖ ਲਿਆ।
ਸਾਨੂੰ ਲੇਟ ਹੋ ਰਿਹਾ ਵੀਰੇ, ਜਾਣਾ ਵੀ ਹੈ ਸਾਨੂੰ ਅੱਗੇ।
ਘਰਦੇ ਸਾਨੂੰ ਉਡੀਕਦੇ ਪਏ ਨੇ। ਹਾਂਜੀ, ਆ ਪਾ ਲਓ। ਇੱਕ ਹੈਂਕੀ ਤੇ ਸੰਦੂਰ ਪਾ ਲਓ। ਵੀਰੇ, ਜਲਦੀ ਕਰ ਦਿਓ।
ਹਾਂਜੀ ਹਾਂਜੀ, ਆ ਹੈਂਕੀ ਦੇਖ ਲਓ ਕਿਹੜਾ ਚਾਹੀਦਾ।
ਵੀਰੇ, ਆਹੀ ਪਾ ਦਿਓ।
ਆ ਲਓ ਲਿਕੁਇਡ ਸੰਧੂਰ।
ਵੀਰੇ, ਅੱਗੋਂ ਪੈਸੇ ਕੱਟ ਲਓ ਜਿੰਨੇ ਰਹਿ ਗਏ।
ਨਹੀਂ ਨਹੀਂ ਭੈਣੇ, ਆ ਪੈਸੇ ਤੁਸੀਂ ਆਪਣੇ ਕੋਲ ਰੱਖ ਲਓ ਤੇ ਆ ਲਓ ਤੁਹਾਡਾ ਅਠਾਰਾਂ ਸੌ ਰੁਪਈਆ।
ਵੀਰੇ, ਆਹ ਕਾਹਦੇ ਪੈਸੇ ਨੇ?
ਐਕਚੁਅਲੀ ਭੈਣੇ, ਉਹ ਕਿੱਟ ਤਿੰਨ ਹਜ਼ਾਰ ਦੀ ਸੀਗੀ, ਉਹਨਾਂ ਸਟਾਫ ਨਵਾਂ ਰੱਖਿਆ ਸੀ, ਉਹਨਾਂ ਨੂੰ ਪਤਾ ਨਹੀਂ ਲੱਗਿਆ, ਉਹਨਾਂ ਨੇ ਭੁਲੇਖੇ ਨਾਲ ਨਾ ਤੁਹਾਨੂੰ ਪੰਜ ਹਜ਼ਾਰ ਦੀ ਦੇਤੀ।
ਵੀਰੇ, ਪਰ ਇੰਨੀ ਵੱਡੀ ਗਲਤੀ ਕੌਣ ਕਰਦਾ? ਇਹਦਾ ਦੁਕਾਨਦਾਰੀ ਖਰਾਬ ਕਰ ਲੈਣੀ ਹੈ ਤੁਸੀਂ। ਇਹ ਤਾਂ ਸ਼ੁਕਰ ਆ ਅਸੀਂ ਘਰੇ ਦੇਖ ਲਿਆ, ਸਮਾਨ ਹੈ ਨਹੀਂ ਸੀ, ਅਸੀਂ ਵਾਪਸ ਆ ਗਏ। ਜੇ ਨਾ ਦੇਖਦੇ ਸਾਡਾ ਨੁਕਸਾਨ ਹੋਣਾ ਸੀ, ਨਾਲੇ ਬੇਇੱਜ਼ਤੀ ਸਾਡੀ ਅਲੱਗ ਹੋ ਗਈ ਸੀ ਰਿਸ਼ਤੇਦਾਰ 'ਚ।
ਭੈਣੇ, ਗਲਤੀ ਤਾਂ ਹੋਈ ਆ, ਚਾਹੇ ਜਾਣੇ ਅਣਜਾਣੇ 'ਚ ਹੋਈ ਆ, ਮੈਂ ਉਹਨਾਂ ਵੱਲੋਂ ਮਾਫੀ ਮੰਗਦਾ ਤੁਹਾਡੇ ਤੋਂ।
ਵੀਰੇ, ਮਾਫੀ ਤਾਂ ਤੁਸੀਂ ਮੰਗਣੀ ਠੀਕ ਹੈ, ਪਰ ਇਹਦਾ ਦੁਕਾਨਦਾਰੀ ਵੀ ਖਰਾਬ ਹੋਣੀ ਹੈ, ਨਾਲੇ ਗਾਹਕ ਵੀ ਖਰਾਬ ਹੋਣਗੇ। ਤੁਸੀਂ ਨਾ ਨਾ ਧਿਆਨ ਰੱਖਿਓ, ਅੱਗੇ ਤੋਂ ਦੁਕਾ ਦੂਜਾ ਗਾਹਕ ਨਾ ਖਰਾਬ ਹੋਵੇ।
ਹਾਂਜੀ ਠੀਕ ਆ ਭੈਣੇ, ਅਸੀਂ ਅੱਗੇ ਤੋਂ ਧਿਆਨ ਰੱਖਾਂਗੇ।
ਹਾਂਜੀ।
ਹਾਂ, ਤੁਸੀਂ ਪੈਸੇ ਰੱਖ ਲਓ ਆਪਣੇ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਠੀਕ ਹੈ ਵੀਰੇ, Thank you.
ਸਤਿ ਸ਼੍ਰੀ ਅਕਾਲ ਜੀ।
ਉਹ ਤਾਂ ਸ਼ੁਕਰ ਆ ਸਮਾਨ ਵਿੱਚ ਪੂਰਾ ਨਹੀਂ ਸੀ ਤੇ ਗਾਹਕ ਆ ਗਿਆ ਤੇ ਉਹਨੇ ਮੈਨੂੰ ਦੱਸਤਾ।
ਵੀਰੇ, ਉਹ ਮੇਰੀ ਪਹਿਲੀ ਤੇ ਆਖਰੀ ਗਲਤੀ ਸੀ।
ਮੈਨੂੰ ਕੀ ਪਤਾ ਤੂੰ ਪਹਿਲੀ ਵਾਰੀ ਕੀਤਾ ਕਿ ਹਮੇਸ਼ਾ ਹੀ ਕਰਦੀ ਆ ਰਹੀ ਆ?
ਨਹੀਂ ਵੀਰੇ, ਪਹਿਲੀ ਵਾਰੀ ਕੀਤਾ ਸੀਗਾ।
ਸਿਮਰਨ, ਤੈਨੂੰ ਪਤਾ ਗਾਹਕ ਕਿੰਨਾ ਬੋਲ ਕੇ ਗਿਆ ਵਾ? ਉਹ ਅਗਲਾ ਕਹਿੰਦਾ ਸਾਡੀ ਰਿਸ਼ਤੇਦਾਰਾਂ ਅੱਗੇ ਬੇਇੱਜ਼ਤੀ ਹੋ ਜਾਣੀ ਸੀਗੀ। ਨਾਲੇ ਜੇ ਅਗਲਾ ਨਾ ਆਂਦਾ, ਮੈਨੂੰ ਵੀ ਨਹੀਂ ਪਤਾ ਲੱਗਣਾ ਸੀ। ਤਨਖਾਹ ਨਾਲ ਤੁਹਾਡਾ ਘਰ ਚੱਲ ਨਹੀਂ ਰਿਹਾ ਜਿਹੜਾ ਤੁਸੀਂ ਠੱਗੀਆਂ ਚੋਰੀਆਂ ਮਾਰਨੀਆਂ ਸ਼ੁਰੂ ਕਰਤੀਆਂ ਨੇ।
ਵੀਰੇ ਸੋ
ਮੈਂ ਸੋਚ ਲਿਆ ਵਾ, ਜੇ ਤੁਸੀਂ ਕੰਮ ਕਰਨਾ ਵਾ ਤਾਂ ਫ੍ਰੀ 'ਚ ਕਰਨਾ ਪਊਗਾ। ਮੈਂ ਅੱਜ ਤੋਂ ਬਾਅਦ ਤਨਖਾਹ ਨਹੀਂ ਦੇਣੀ ਤੁਹਾਨੂੰ।
ਪਰ ਵੀਰੇ, ਗੁਜ਼ਾਰਾ ਨਹੀਂ ਹੋਣਾ ਇੱਦਾਂ।
ਗੁਜ਼ਾਰਾ ਨਹੀਂ ਹੋਣਾ, ਇਹ ਤਾਂ ਪਹਿਲੇ ਸੋਚਣਾ ਸੀਗਾ। ਤੁਹਾਨੂੰ ਤਾਂ ਲੱਗਦਾ ਵੀ ਤੁਹਾਡੀ ਤਨਖਾਹ ਨਾਲ ਘਰ ਪੂਰਾ ਨਹੀਂ ਹੋ ਰਿਹਾ, ਚੱਲ ਨਹੀਂ ਰਿਹਾ, ਤਾਂ ਤੁਸੀਂ ਠੱਗੀਆਂ ਚੋਰੀਆਂ ਸ਼ੁਰੂ ਕੀਤੀਆਂ ਨੇ। ਠੱਗੀਆਂ ਚੋਰੀਆਂ ਮਾਰੋ, ਜੋ ਮਰਜ਼ੀ ਕਰੋ, ਪਰ ਕਿਤੇ ਹੋਰ ਜਾ ਕੇ ਮਾਰਿਓ। ਹੁਣ ਇਸ ਦੁਕਾਨ ਤੇ ਨਹੀਂ ਚੱਲਣ ਦੇਣੀਆਂ ਮੈਂ।
ਵੀਰੇ, ਇੱਕ ਵਾਰੀ ਮਾਫ਼ ਕਰ ਦਿਓ, ਅੱਗੇ ਤੋਂ ਨਹੀਂ ਇੱਦਾਂ ਕਰਦੇ।
ਸਿਮਰਨ, ਮਾਫੀ ਉਹਦੀ ਮੰਗੀ ਜਾਂਦੀ ਆ ਜਿਹੜੀ ਅਣਜਾਣੇ 'ਚ ਗਲਤੀ ਹੋਵੇ। ਜਿਹੜੀ ਜਾਣਬੁੱਝ ਕੇ ਗਲਤੀ ਕੀਤੀ ਜਾਂਦੀ ਹੈ ਨਾ, ਉਹਦੀ ਸਜ਼ਾ ਹੁੰਦੀ ਆ। ਤੇ ਤੁਹਾਡੀ ਸਜ਼ਾ ਇਹੀ ਅੱਜ ਤੋਂ ਬਾਅਦ ਕਿ ਤੁਸੀਂ ਇਸ ਦੁਕਾਨ ਤੇ ਜੇ ਕੰਮ ਕਰਨਾ ਤਾਂ ਫ੍ਰੀ 'ਚ ਕਰਨਾ ਪਊਗਾ, ਨਹੀਂ ਤਾਂ ਕਿਤੇ ਹੋਰ ਚੱਲ ਜਾਓ। ਲੋੜ ਨਹੀਂ ਹੈਗੀ ਇਸ ਦੁਕਾਨ ਨੂੰ ਹੁਣ ਤੁਹਾਡੀ।
ਕਿਉਂ ਵੀਰੇ?
ਕਿਉਂ ਦਾ ਕੀ ਮਤਲਬ? ਮੈਂ ਇੰਨਾ ਵਿਸ਼ਵਾਸ ਕਰਕੇ ਤੁਹਾਡੇ ਸਿਰ ਤੇ ਦੁਕਾਨ ਛੱਡ ਕੇ ਚੱਲ ਜਾਂਦਾ ਵਾਂ। ਮੈਨੂੰ ਕੀ ਪਤਾ ਕਿ ਤੁਸੀਂ ਇਦਾਂ ਠੱਗੀਆਂ ਚੋਰੀਆਂ ਕਰੋਗੇ।
ਅੱਗੇ ਤੋਂ ਨਹੀਂ ਕਰਦੇ ਵੀਰੇ, ਸੋਰੀ ਵੀਰੇ।
ਅੱਗੇ ਤੋਂ ਤਾਂ ਤਾਂ ਕਰੋਗੇ ਨਾ ਜੇ ਤੁਹਾਨੂੰ ਮੈਂ ਇਸ ਦੁਕਾਨ 'ਚ ਰੱਖਾਂਗਾ। ਚੱਲ ਜਾਓ, ਅੱਜ ਤੋਂ ਬਾਅਦ ਇੱਥੇ ਆਉਣ ਦੀ ਲੋੜ ਨਹੀਂ ਹੈਗੀ ਤੁਹਾਨੂੰ।
ਵੀਰੇ, ਇੱਕ ਮੌਕਾ ਤਾਂ ਦੇ ਦਿਓ ਪਲੀਜ਼।
ਨਹੀਂ, ਹੁਣ ਨਹੀਂ ਮੈਂ ਮੌਕਾ ਦੇ ਸਕਦਾ।
ਗਲਤੀ ਭਾਵੇਂ ਛੋਟੀ ਹੋਵੇ ਜਾਂ ਵੱਡੀ, ਉਹਦੀ ਸਜ਼ਾ ਜ਼ਰੂਰ ਮਿਲਦੀ ਹੈ। ਜੇ ਵਕਤ ਰਹਿੰਦੇ ਗਲਤੀ ਦਾ ਸੁਧਾਰ ਨਾ ਕੀਤਾ ਜਾਵੇ, ਕੱਲ੍ਹ ਨੂੰ ਵੱਡਾ ਜ਼ੁਲਮ ਵੀ ਬਣ ਸਕਦੀ ਹੈ। ਇਸ ਕਰਕੇ ਜਿੱਥੇ ਵੀ ਤੁਹਾਨੂੰ ਲੱਗਦਾ ਕਿਸੇ ਨੇ ਗਲਤੀ ਕੀਤੀ ਹੈ, ਉਹਦਾ ਸੁਧਾਰ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਧੰਨਵਾਦ।